ਸਭ ਤੋਂ ਸ਼੍ਰੋਮਣੀ ਜੂਨੀ ਦੀ ਗੱਲ ਕਰੀਏ ਤਾਂ ਉਹ ਇਹ ਮਨੁੱਖਾ ਦੇਹ ਹੀ ਹੈ। ਲੱਖ 84 ਜੋਨ ਸਬਾਈ, ਮਾਨਨ ਕੋ ਪ੍ਰਭ ਦੀ ਵਡਿਆਈ। 84 ਲੱਖ ਜੂਨ ਉਸ ਅਕਾਲ ਪੁਰਖ ਨੇ ਪੈਦਾ ਕਰਕੇ ਇਸ ਮਨੁੱਖ ਨੂੰ ਵਡਿਆਈ ਦਿੱਤੀ ਹੈ ਕਿ ਭਾਈ, ਤੈਨੂੰ ਇਹ ਜਿਹੜਾ ਸਰੀਰ ਮਿਲਿਆ ਹੈ, ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਇਹ ਸਰੀਰ ਮਿਲਿਆ, ਕਿਉਂਕਿ ਇਸ ਸਰੀਰ ਨੂੰ ਮਿਲ ਜਾਣਾ ਇਹ ਮਾਮੂਲੀ ਗੱਲ ਨਹੀਂ ਹੈ। ਸਾਡੇ ਕੋਈ ਪੂਰਬਲੇ ਕਰਮ ਹੋਣਗੇ, ਪਰਮਾਤਮਾ ਨੇ ਸਾਡੇ ਤੇ ਦਇਆ ਕੀਤੀ, ਸਾਡੇ ਤੇ ਤਰਸ ਖਾਧਾ ਤੇ ਸਾਨੂੰ ਇਹ ਸਰੀਰ ਜਿਹੜਾ ਉਹ ਪ੍ਰਾਪਤ ਹੋਇਆ। ਗੁਰਬਾਣੀ ਦਾ ਫਰਮਾਨ ਹੈ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਵਾਰੀ ਉਸ ਅਕਾਲ ਪੁਰਖ ਨੂੰ ਮਿਲਣ ਵਾਸਤੇ ਸਾਨੂੰ ਇਹ ਸਰੀਰ ਮਿਲਿਆ। ਭਗਤ ਕਬੀਰ ਜੀ ਦਾ ਫਰਮਾਨ ਹੈ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਨ ਫਲ ਪਾਕੇ ਭੋਇ ਗਿਰੈ, ਬਹੁਰ ਨ ਲਾਗੇ ਡਾਰ। ਇਹ ਮਨੁੱਖਾ ਦੇਹੀ ਦੁਰਲੱਭ ਹੈ, ਇਹ ਵਾਰ-ਵਾਰ ਸਾਨੂੰ ਨਹੀਂ ਮਿਲਣੀ। ਜਿਸ ਤਰ੍ਹਾਂ ਗੁਰਮੁਖ ਪਿਆਰਿਓ, ਫਲ ਵਾਲੇ ਰੁੱਖ ਨੂੰ ਫਲ ਲੱਗਾ ਹੁੰਦਾ ਹੈ, ਤੇ ਜੇ ਕਿਤੇ ਉਹ ਫਲ ਟੁੱਟ ਜਾਵੇ ਤੇ ਦੁਨੀਆ ਦੀ ਕੋਈ ਵੀ ਤਾਕਤ ਉਸ ਫਲ ਨੂੰ ਦੁਬਾਰਾ ਜੋੜ ਨਹੀਂ ਸਕਦੀ। ਇਸੇ ਤਰ੍ਹਾਂ ਇਹ ਜਿਹੜਾ ਸਰੀਰ ਇੱਕ ਫਲ ਰੂਪੀ ਸਾਨੂੰ ਉਸ ਅਕਾਲ ਪੁਰਖ ਨੇ ਦਿੱਤਾ ਹੈ, ਤੇ ਜੇ ਅਸੀਂ ਕਿਤੇ ਉਸ ਅਕਾਲ ਪੁਰਖ ਦੇ ਨਾਲੋਂ ਟੁੱਟ ਗਏ ਤੇ ਟੁੱਟ ਕੇ ਇਸ ਸੰਸਾਰ ਤੋਂ ਚਲੇ ਗਏ, ਤੇ ਸਾਨੂੰ ਫਿਰ ਦੁਬਾਰਾ ਇਹ ਸਰੀਰ ਪ੍ਰਾਪਤ ਨਹੀਂ ਹੋਣਾ। ਜੇ ਗੱਲ ਕਰੀਏ ਬੀਬੀ ਬਲਵਿੰਦਰ ਕੌਰ ਦੀ, ਸਤਿਕਾਰਯੋਗ ਮਾਤਾ ਨੇ ਆਪਣੇ ਜੀਵਨ ਕਾਲ ਦੇ ਵਿੱਚ ਬੜੀ ਮਿਹਨਤ ਕੀਤੀ ਤੇ ਗੁਰੂ ਘਰ ਦੇਖ ਲਓ, ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਦਾਸ ਡਿਊਟੀ ਕਰਦਾ ਤੇ ਤਕਰੀਬਨ 5, 5:30 ਵਜੇ ਦੋਨੋਂ ਜੀ ਸਰਦਾਰ ਦਿਲਬਾਗ ਸਿੰਘ ਤੇ ਬੀਬੀ ਬਲਵਿੰਦਰ ਕੌਰ ਗੁਰੂ ਘਰ ਜਾਣਾ ਹਰ ਰੋਜ਼ ਬਿਨਾਂ ਕਿਸੇ ਨਾਗੇ ਤੋਂ, ਤੇ ਜਾ ਕੇ ਸੇਵਾ ਕਰਨੀ, ਨਾਮ ਜਪਣਾ। ਇਸ ਨੂੰ ਕਹਿੰਦੇ ਨੇ ਗੁਰਮੁਖ ਪਿਆਰਿਓ ਗੁਰਮੁਖ। ਬਾਣੀ ਦੇ ਵਿੱਚ ਦੋ ਪੁਰਖਾਂ ਦਾ ਜ਼ਿਕਰ ਆਉਂਦਾ, ਇੱਕ ਆਉਂਦਾ ਗੁਰਮੁਖ ਦਾ, ਇੱਕ ਆਉਂਦਾ ਮਨਮੁਖ ਦਾ। ਗੁਰਮੁਖ ਉਸ ਨੂੰ ਕਹਿੰਦੇ ਨੇ ਜਿਸ ਨੇ ਆਪਣੇ ਮਨ ਦਾ ਮੁਖ ਗੁਰੂ ਵੱਲ ਕੀਤਾ ਹੋਵੇ।
ਤੇ ਬਾਣੀ ਦਾ ਫਰਮਾਨ ਹੈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ, ਗੁਰੂ ਦੇ ਭਾਣੇ ਦੇ ਵਿੱਚ ਰਹਿੰਦੇ ਨੇ, ਉਹ ਜਨਮ ਸਵਾਰ ਕੇ ਇਸ ਸੰਸਾਰ ਤੋਂ ਉੱਪਰ ਚਲੇ ਜਾਂਦੇ ਨੇ। ਤੇ ਦੂਜਾ ਹੁੰਦਾ ਮਨਮੁਖ। ਮਨਮੁਖ ਉਸ ਨੂੰ ਕਹਿੰਦੇ ਨੇ ਜਿਸ ਨੇ ਆਪਣੇ ਮਨ ਨੂੰ ਮੁੱਖ ਰੱਖਿਆ ਹੋਵੇ, ਜੋ ਮਨ ਨੇ ਕਿਹਾ ਉਹ ਕੀਤਾ। ਮਨਮੁਖ ਚੱਲੇ ਮੂਲ ਗਵਾਏ ਜੀਉ। ਆਪਣੀ ਜ਼ਿੰਦਗੀ, ਆਪਣੇ ਸਵਾਸਾਂ ਨੂੰ ਕੌਡੀਆਂ ਦੇ ਭਾਅ ਗਵਾ ਕੇ ਇਸ ਸੰਸਾਰ ਤੋਂ ਉਹ ਲੋਕ ਜਾਂਦੇ ਨੇ ਜਿਹੜੇ ਆਪਣੇ ਮਨ ਦੀ ਗੱਲ ਕਰਦੇ ਨੇ ਪਰ ਗੁਰੂ ਦਾ ਉਪਦੇਸ਼ ਧਾਰਨ ਨਹੀਂ ਕਰਦੇ। ਜਿਸ ਬੰਦੇ ਨੇ ਗੁਰੂ ਦਾ ਉਪਦੇਸ਼ ਧਾਰਨ ਕਰ ਲਿਆ, ਗੁਰੂ ਦੀ ਮੱਤ ਲੈ ਲਈ, ਉਸ ਦਾ ਜਨਮ ਮਰਨ ਕੱਟਿਆ ਜਾਂਦਾ। ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ।
ਬਹੁਤ ਡੂਬੇ ਸਿਆਣੇ।
ਬੜੇ ਬੜੇ ਵੱਡੇ ਸਿਆਣੇ, ਆਪਣੇ ਆਪ ਨੂੰ ਅਖਵਾਉਣ ਵਾਲੇ ਤੇ ਵੱਡੇ ਵੱਡੇ ਨਾਮ ਕਮਾਉਣ ਵਾਲੇ ਸਿਕੰਦਰ ਬਾਦਸ਼ਾਹ ਵਰਗੇ ਇਸ ਸੰਸਾਰ ਤੋਂ ਚਲੇ ਜਾਂਦੇ ਨੇ। ਪਰ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਜਿਹੜੇ ਨੀਵੇਂ ਹੋ ਕੇ ਰਹਿੰਦੇ ਨੇ, ਨਾਮ ਜਪਦੇ, ਸੇਵਾ ਕਰਦੇ ਨੇ, ਉਹ ਇਸ ਸੰਸਾਰ ਤੋਂ ਲਾਹਾ ਲੈ ਕੇ ਜਾਂਦੇ ਨੇ। ਇਹ ਸਾਨੂੰ ਗੁਰਮੁਖ ਪਿਆਰਿਓ ਸਰੀਰ ਮਿਲਿਆ ਨਾਮ ਜਪਣ ਵਾਸਤੇ। ਆਇਓ ਪੜਨ ਸੁਣਨ ਕੋ ਬਾਣੀ, ਬਾਣੀ ਸੁਣਨ ਪੜਨ ਵਾਸਤੇ ਇਸ ਸੰਸਾਰ ਦੇ ਵਿੱਚ ਬੰਦਿਆ ਤੂੰ ਆਇਆ ਸੀਗਾ, ਨਾਮ ਜਪਣ ਵਾਸਤੇ ਆਇਆ ਸੀ, ਸੇਵਾ ਕਰਨ ਵਾਸਤੇ ਆਇਆ ਸੀਗਾ, ਭਲਾ ਮੰਗਣ ਤੇ ਮਨਾਉਣ ਵਾਸਤੇ ਆਇਆ ਸੀਗਾ। ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਅਰਦਾਸ ਦੇ ਵਿੱਚ ਸ਼ਾਮਲ ਆਪਾਂ ਸ਼ਬਦ ਪੜ੍ਹਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ ਮਨੁੱਖ ਸਾਰਿਆਂ ਦਾ ਭਲਾ ਮੰਗਦਾ ਹੋਵੇ, ਉਹ ਮਨੁੱਖ ਕਦੇ ਵੀ ਹਾਰ ਕੇ ਨਹੀਂ ਜਾਂਦਾ, ਜਿੱਤ ਕੇ ਜਾਂਦਾ। ਤੇ ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਹੋਰ ਹੋਵੇ ਤੇ ਬਾਹਰ ਕੁਝ ਹੋਰ ਹੋਵੇ, ਉਹ ਆਪਣੇ ਇਸ ਸੰਸਾਰ ਤੋਂ ਜ਼ਿੰਦਗੀ ਨੂੰ ਹਾਰ ਕੇ ਚਲੇ ਜਾਂਦੇ ਨੇ। ਸਾਨੂੰ ਗੁਰਮੁਖ ਪਿਆਰਿਓ ਇਹ ਸਰੀਰ ਮਿਲਿਆ, ਇੱਕ ਉਦਾਹਰਨ ਆਪਾਂ ਲੈ ਲਈਏ। ਇੱਕ ਬੱਚਾ ਆਪਣੇ ਪਿਤਾ ਨੂੰ ਕਵੇ ਕਿ ਪਿਤਾ ਜੀ ਮੈਂ ਵਿਦੇਸ਼ ਜਾਣਾ ਚਾਹੁੰਦਾ ਤੇ ਵਿਦੇਸ਼ ਦੇ ਵਿੱਚ ਜਾ ਕੇ ਮੈਂ ਕੰਮ ਕਰਾਂਗਾ, ਮਾਇਆ ਨੂੰ ਇੱਥੇ ਭੇਜਾਂਗਾ, ਆਪਾਂ ਚੰਗਾ ਘਰ ਬਣਾ ਲਵਾਂਗੇ, ਜ਼ਮੀਨ ਖਰੀਦ ਲਵਾਂਗੇ, ਪ੍ਰਾਪਰਟੀ ਬਣਾ ਲਵਾਂਗੇ। ਪਿਤਾ ਕਹਿੰਦਾ ਪੁੱਤਰ ਨਹੀਂ, ਤੂੰ ਇੱਥੇ ਰਹਿ ਕੇ ਕੰਮ ਕਰ। ਪਰ ਬੱਚਾ ਜਿੱਦ ਕਰਦਾ ਪਿਤਾ ਫਿਰ ਕੀ ਕਰਦਾ? ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਉਧਾਰੇ ਲੈਂਦਾ, ਕੁਝ ਆਪਣੀ ਪ੍ਰਾਪਰਟੀ ਨੂੰ ਵੇਚਦਾ, ਕੁਝ ਗਹਿਣੇ ਰੱਖਦਾ, ਆਪਣੇ ਬੱਚੇ ਨੂੰ ਵਿਦੇਸ਼ ਭੇਜ ਦਿੰਦਾ। ਜਦੋਂ ਵਿਦੇਸ਼ ਜਾਂਦਾ ਤੇ ਬੱਚਾ ਉਹੀ ਕਹਿੰਦਾ ਕਿ ਪਿਤਾ ਜੀ, ਮੇਰਾ ਜੀ ਨਹੀਂ ਲੱਗਦਾ, ਮੈਂ ਇੱਥੇ ਆਣ ਕੇ ਕੰਮ ਕਰ ਲਵਾਂਗਾ, ਮੈਂ ਵਾਪਸ ਆਉਣਾ ਚਾਹੁੰਦਾ। ਪਿਤਾ ਕਹਿੰਦਾ ਕਿ ਪੁੱਤਰ, ਆਪਾਂ ਕਰਜ਼ਾ ਬਹੁਤ ਚੁੱਕਿਆ ਹੈ, ਰਿਸ਼ਤੇਦਾਰਾਂ ਤੋਂ ਆਪਾਂ ਕਰਜ਼ਾ ਫੜਿਆ ਹੋਇਆ, ਕਿਸ ਤਰ੍ਹਾਂ ਲਾਹਵਾਂਗੇ? ਘਰ ਦਾ ਗੁਜ਼ਾਰਾ ਔਖਾ ਹੋ ਜਾਵੇਗਾ। ਤੇ ਫਿਰ ਪਤਾ ਲੱਗਦਾ ਕਿ ਪੁੱਤਰ ਨੇ ਤਾਂ ਜਹਾਜ਼ ਦੀ ਟਿਕਟ ਲੈ ਕੇ ਤੇ ਵਾਪਸ ਆ ਰਿਹਾ, ਤੇ ਪੁੱਤਰ ਜਦੋਂ ਵਾਪਸ ਆਉਂਦਾ ਤੇ ਪਿਤਾ ਉਸ ਨੂੰ ਲੈਣ ਵਾਸਤੇ ਨਹੀਂ ਜਾਂਦਾ, ਅੰਦਰ ਵੜ ਕੇ ਰੋਂਦਾ ਕਿ ਮੇਰੇ ਪੁੱਤਰ ਨੇ ਅੱਜ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਜੇ ਆਖੇ ਲੱਗਦਾ ਨਾ ਜਾਂਦਾ ਤੇ ਜੇ ਗਿਆ ਸੀ ਤੇ ਮਿਹਨਤ ਕਰਕੇ ਆਉਂਦਾ। ਤੇ ਜੇ ਉਹੀ ਪੁੱਤਰ ਵਿਦੇਸ਼ ਗਿਆ ਤੇ ਬੜੀ ਮਿਹਨਤ ਕੀਤੀ ਹੋਵੇ, ਬੜੀ ਮਾਇਆ ਇਕੱਠੀ ਕਰਕੇ ਬਾਹਰੋਂ ਭੇਜੇ, ਤੇ ਪਿਤਾ ਆਪਣੇ ਕਰਜ਼ੇ ਵੀ ਲਾਹ ਲਵੇ, ਸੁੰਦਰ ਮਕਾਨ ਵੀ ਬਣਾ ਲਵੇ, ਜ਼ਮੀਨ ਪ੍ਰਾਪਰਟੀ ਵੀ ਖਰੀਦ ਲਵੇ, ਤੇ ਪੁੱਤਰ ਕਹੇ, ਪਿਤਾ ਜੀ, ਮੈਂ ਵਾਪਸ ਆ ਰਿਹਾ। ਤੇ ਪਿਤਾ ਕਹਿੰਦਾ ਕਿ ਪੁੱਤਰ, ਮਹੀਨਾ ਕੁ ਰੁਕ ਜਾ, ਕਿਉਂਕਿ ਘਰ ਦੇ ਵਿੱਚ ਰੰਗ ਹੋਣ ਵਾਲਾ, ਮੈਂ ਰੰਗ ਕਰਵਾ ਲਵਾਂ, ਤੂੰ ਮੇਰੇ ਪੁੱਤਰ ਨੇ ਆਉਣਾ। ਰੰਗ ਹੁੰਦਾ, ਵੱਖਰੇ ਵੱਖਰੇ ਕੰਮ ਘਰ ਦੇ ਵਿੱਚ ਹੁੰਦੇ ਨੇ, ਡੈਕੋਰੇਸ਼ਨ ਹੁੰਦੀ ਹੈ। ਤੇ ਪਿਤਾ ਬੜੀ ਖੁਸ਼ੀ ਦੇ ਨਾਲ ਆਪਣੇ ਪੁੱਤਰ ਨੂੰ ਏਅਰਪੋਰਟ ਤੋਂ ਲੈਣ ਵਾਸਤੇ ਜਾਂਦਾ, ਕਿਉਂਕਿ ਪੁੱਤਰ ਕਮਾਈ ਕਰਕੇ ਵਾਪਸ ਆਇਆ। ਇਸੇ ਤਰ੍ਹਾਂ ਆਪਾਂ ਗੁਰਮੁਖ ਪਿਆਰੇ ਉਸ ਅਕਾਲ ਪੁਰਖ ਤੋਂ ਸਰੀਰ ਲੈ ਕੇ ਇਸ ਸੰਸਾਰ ਦੇ ਵਿੱਚ ਆਏ ਹਾਂ। ਤੇ ਜੇ ਆਪਾਂ ਇਸ ਸੰਸਾਰ ਦੇ ਵਿੱਚ ਰਹਿ ਕੇ ਰੈਨ ਗਵਾਈ ਸੋਇ ਕੈ, ਦਿਨਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜੇ ਰਾਤ ਨੂੰ ਸੌਂ ਕੇ ਤੇ ਦਿਨੇ ਖਾ ਪੀ ਕੇ ਗਵਾ ਲਈ, ਸੇਵਾ ਸਿਮਰਨ ਕੀਤਾ ਹੀ ਨਾ, ਤੇ ਇਹ ਸਵਾਸ ਜਿਹੜੇ ਪ੍ਰਮਾਤਮਾ ਨੇ ਸਾਨੂੰ ਹੀਰਿਆਂ ਵਰਗੇ ਦਿੱਤੇ ਸਨ, ਕੌਡੀਆਂ ਦੇ ਭਾਅ ਜੇ ਗਵਾ ਲਏ, ਤੇ ਫਿਰ ਪਿਤਾ ਸਾਡਾ ਖੁਸ਼ ਨਹੀਂ ਹੋਵੇਗਾ। ਜਦੋਂ ਆਪਾਂ ਆਪਣੇ ਸਵਾਸਾਂ ਨੂੰ ਕਮਾ ਲਵਾਂਗੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਸਵਾਸ ਸਵਾਸ ਕਰਕੇ ਆਪਾਂ ਜਦੋਂ ਉਸ ਪਰਮਾਤਮਾ ਦਾ ਨਾਮ ਜਪਾਂਗੇ, ਸੇਵਾ ਕਰਾਂਗੇ, ਸਿਮਰਨ ਕਰਾਂਗੇ, ਫਿਰ ਉਹ ਅਕਾਲ ਪੁਰਖ ਸਾਨੂੰ ਆਪ ਲੈਣ ਵਾਸਤੇ ਆਵੇਗਾ। ਉਸ ਨੂੰ ਕਹਿੰਦੇ ਨੇ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ। ਉਹ ਗੁਰਮੁਖ ਪਿਆਰੇ ਫਿਰ ਲਾਹਾ ਲੈ ਕੇ ਇਸ ਸੰਸਾਰ ਤੋਂ ਜਾਂਦੇ ਨੇ। ਸੋ ਗੁਰਮੁਖ ਪਿਆਰਿਓ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਡੇ ਸਰੀਰ ਦੇ ਬਾਬਤ ਸਤਿਗੁਰਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਮਾਝ ਰਾਗ ਦੇ ਵਿੱਚ ਫਰਮਾਨ ਕੀਤਾ ਕਿ ਬੰਦਿਆ, ਤੇਰੇ ਸਰੀਰ ਦੇ ਉੱਪਰ 10 ਪੜਾਅ ਆਉਣੇ ਨੇ। ਵੈਸੇ ਜ਼ਿੰਦਗੀ ਦੇ ਸਵਾਸਾਂ ਦਾ ਪਤਾ ਨਹੀਂ ਹੈ ਕਿ ਕਿਹੜਾ ਸਵਾਸ ਆਖਰੀ ਹੋ ਜਾਣਾ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੌਤ ਨਾ ਜਾਣਾ। ਪਤਾ ਨਹੀਂ ਮੌਤ ਜੰਮਦਿਆਂ ਸਾਰ ਆ ਜਾਣੀ ਹੈ ਜਾਂ ਕੁਝ ਸਾਲਾਂ ਬਾਅਦ ਜਵਾਨੀ ਦੇ ਵਿੱਚ ਆਉਣੀ, ਜਾਂ ਬੁਢੇਪੇ ਦੇ ਵਿੱਚ ਜਾ ਕੇ ਆਉਣੀ, ਜਾਂ 100 ਸਾਲ ਤੋਂ ਉੱਪਰ ਵੀ ਜ਼ਿੰਦਗੀ ਨੂੰ ਗੁਜ਼ਾਰ ਕੇ ਬਾਅਦ ਵਿੱਚ ਆਉਣੀ ਹੈ। ਮੌਤ ਦਾ ਪਤਾ ਨਹੀਂ ਹੈ ਕਿਸ ਵਕਤ ਆ ਜਾਣਾ। ਪਰ ਬੰਦਿਆ, ਜੇ ਤੂੰ ਲੰਮੀ ਸੋਚੀ ਬੈਠਾ ਕਿ ਮੈਂ ਜਦੋਂ ਬੁੱਢਾ ਹੋਵਾਂਗਾ ਤੇ ਫਿਰ ਇਸ ਸੰਸਾਰ ਤੋਂ ਜਾਵਾਂਗਾ, ਤੇ ਤੇਰੇ ਬਾਬਤ ਸਤਿਗੁਰਾਂ ਨੇ ਮਹਾਨ ਰਚਨਾ ਕੀਤੀ ਹੈ ਕਿ ਬੰਦਿਆ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ। ਜਦੋਂ ਬੱਚਾ ਪੈਦਾ ਹੁੰਦਾ ਹੈ, ਮਾਂ ਦੇ ਦੁੱਧ ਦੇ ਨਾਲ ਪਿਆਰ ਪੈਂਦਾ। ਥੋੜਾ ਜਿਹਾ ਹੋਰ ਵੱਡਾ ਹੋਇਆ, ਮਾਂ ਪਿਓ ਦਾ ਪਤਾ ਲੱਗਾ, ਆ ਮੇਰੀ ਮਾਂ, ਆ ਮੇਰਾ ਪਿਤਾ ਹੈ। ਥੋੜਾ ਜਿਹਾ ਹੋਰ ਵੱਡਾ ਹੋਇਆ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰੋ ਬੰਨੀ ਖੇਡ, ਪਤਾ ਲੱਗਾ ਮੇਰਾ ਭਰਾ, ਆ ਮੇਰੀ ਭਰਜਾਈ, ਆ ਮੇਰੇ ਰਿਸ਼ਤੇਦਾਰ ਨੇ। ਹੋਰ ਪਤਾ ਲੱਗ ਗਿਆ, ਹੋਰ ਦਿਮਾਗ ਨੇ ਕੰਮ ਕੀਤਾ। ਥੋੜਾ ਜਿਹਾ ਹੋਰ ਵੱਡਾ ਹੋਇਆ, ਜਿਹੜਾ ਬੱਚਾ ਆਪਣੀ ਮਾਂ ਦੇ ਨਾਲ ਪਿਆਰ ਕਰਦਾ ਸੀ, ਅੱਜ ਖੇਡ ਦੇ ਨਾਲ ਪਿਆਰ ਹੋ ਗਿਆ। ਖੇਡਾਂ ਖੇਡਦਾ ਖਿਡੌਣਿਆਂ ਦੇ ਨਾਲ। ਆਪਣੇ ਪਿਤਾ ਨੂੰ ਕਹਿੰਦਾ, ਮੈਂ ਆਹ ਖਿਡੌਣਾ ਲੈ ਕੇ ਆ, ਮੈਂ ਇਸ ਦੇ ਨਾਲ ਖੇਡਣਾ ਹੈ। ਬੱਚਾ ਸਾਰੀ ਦਿਹਾੜੀ ਖੇਡਦਾ ਰਹਿੰਦਾ, ਥੱਕਦਾ ਨਹੀਂ, ਕੁਝ ਖਾਂਦਾ ਨਹੀਂ, ਕਿਉਂਕਿ ਉਸ ਨੂੰ ਖੇਡ ਦੇ ਨਾਲ ਪਿਆਰ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਫਰਮਾਨ ਕਰਦੇ ਨੇ, ਪੰਜਵੇਂ ਖਾਨ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੇ ਜਾਤ। ਪੰਜਵੀਂ ਅਵਸਥਾ ਦੇ ਵਿੱਚ ਪਹੁੰਚਿਆ, ਪੰਜਵੇਂ ਡੰਡੇ ਤੇ ਪਹੁੰਚਿਆ ਤੇ ਖਾਣ ਪੀਣ ਦੇ ਨਾਲ ਪਿਆਰ ਪੈ ਗਿਆ ਤੇ ਬੱਚਾ ਆਪਣੇ ਮਾਤਾ ਪਿਤਾ ਨੂੰ ਕਹਿੰਦਾ, ਤੁਸੀਂ ਬਾਜ਼ਾਰ ਚੱਲੇ ਹੋ ਤੇ ਮੇਰੇ ਵਾਸਤੇ ਆਹ ਖਾਣ ਵਾਸਤੇ ਲੈ ਕੇ ਆਇਓ। ਭਾਵੇਂ ਉਹ ਚੀਜ਼ ਨੁਕਸਾਨਦੇਹੀ ਹੋਵੇ, ਭਾਵੇਂ ਨਾ ਹੋਵੇ, ਪਰ ਮੇਰੇ ਵਾਸਤੇ ਲੈ ਕੇ ਆਇਓ। ਛੇਵੇਂ ਕਾਮ ਨ ਪੁੱਛੇ ਜਾਤ, ਜਵਾਨ ਹੋ ਗਿਆ ਤੇ ਜਵਾਨੀ ਦੇ ਵਿੱਚ ਪੈ ਕੇ, ਕਾਮ ਦੇ ਵਸ ਵਿੱਚ ਪੈ ਕੇ ਜਾਤ ਪਾਤ ਨੂੰ ਭੁੱਲ ਗਿਆ, ਰਿਸ਼ਤੇਦਾਰੀ ਨੂੰ ਭੁੱਲ ਗਿਆ ਤੇ ਆਪਣੇ ਕਰਮਾਂ ਦੇ ਵਿੱਚ ਇਹੋ ਜਿਹਾ ਕਰਮ ਕਰ ਬੈਠਾ ਕਿ ਸਾਰੀ ਉਮਰ ਪਛਤਾਵਾ ਰਹਿ ਗਿਆ। ਬਾਣੀ ਦਾ ਫਰਮਾਨ ਹੈ, ਛੇਵੇਂ ਕਾਮ ਨ ਪੁੱਛੇ ਜਾਤ, ਸਤਵੇਂ ਸੰਝ ਕੀਆ ਕਰਵਾਸ। ਵੱਡਾ ਹੋਇਆ, ਵਿਆਹਿਆ ਗਿਆ, ਘਰ ਦੇ ਵਿੱਚ ਇਸਤਰੀ ਆ ਗਈ, ਬੱਚੇ ਹੋ ਗਏ, ਪਰਿਵਾਰ ਹੋ ਗਿਆ। ਇਸੇ ਤਰ੍ਹਾਂ ਅੱਗੇ ਚੱਲਦਾ ਚੱਲਦਾ ਅੱਠਵੇਂ ਕ੍ਰੋਧ ਹੋਆ ਤਨ ਨਾਸ।
ਗੁਰਮੁਖ ਪਿਆਰਿਓ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹ ਜਿਹੜੇ ਪੰਜ ਜੰਮ ਨੇ ਨਾ, ਇਹ ਜਦੋਂ ਬੰਦੇ ਤੇ ਹਾਵੀ ਹੋ ਜਾਣ, ਭਾਰੀ ਹੋ ਜਾਣ, ਤਾਂ ਉਹ ਬੰਦੇ ਤੋਂ ਕੁਝ ਵੀ ਕਰਵਾ ਸਕਦੇ ਨੇ। ਇਸੇ ਤਰ੍ਹਾਂ ਅੱਠਵੇਂ ਕ੍ਰੋਧ ਹੋਆ ਤਨ ਨਾਸ। ਮਨ ਦੇ ਵਿੱਚ ਗੁੱਸਾ ਕੀ ਕਰਦਾ ਕਿ ਮੈਂ ਇੰਨਾ ਜ਼ਿਆਦਾ ਪੜ੍ਹਿਆ ਲਿਖਿਆ, ਮੈਨੂੰ ਨੌਕਰੀ ਨਹੀਂ ਮਿਲੀ, ਪਰ ਸਾਡੇ ਗੁਆਂਢ ਦੇ ਵਿੱਚ ਨੌਕਰੀ ਮਿਲ ਗਈ ਹੈ। ਮੈਂ ਇੰਨਾ ਕੰਮਕਾਰ ਕਰਦਾ, ਮੇਰੇ ਕੰਮ ਦੇ ਵਿੱਚ ਬਰਕਤ ਨਹੀਂ ਪੈਂਦੀ, ਦੂਸਰਾ ਛੋਟਾ ਜਿਹਾ ਕੰਮ ਕਰਕੇ ਲੱਖਾਂ ਹਜ਼ਾਰਾਂ ਕਮਾਈ ਜਾਂਦਾ। ਮੇਰਾ ਝਾੜ ਘੱਟ ਨਿਕਲਿਆ, ਦੂਸਰੇ ਦਾ ਵੱਧ ਨਿਕਲਿਆ। ਮਨ ਹੀ ਮਨ ਵਿੱਚ ਸੜਦਾ ਤੇ ਉੱਤੋਂ ਕਹਿੰਦਾ ਬੜਾ ਮੈਂ ਖੁਸ਼ ਹਾਂ ਭਾਈ, ਤੈਨੂੰ ਤਰੱਕੀ ਮਿਲੀ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਬਾਣੀ ਦਾ ਪ੍ਰਮਾਣ ਹੈ ਕਿ ਉਹ ਕੱਚੇ ਲੋਕ ਨੇ ਭਾਈ, ਅੰਦਰ ਉਹਨਾਂ ਦੇ ਕੁਛ ਚੱਲਦਾ, ਬਾਹਰ ਕੁਛ ਹੋਰ ਵਿਖਾਉਂਦੇ ਨੇ, ਹੋਰ ਕੋਈ ਦਿਖਾਵਾ ਕਰਦੇ ਨੇ। ਨਾਵੈ ਧੌਲੇ ਉਭੇਸਾ। ਜਿਹੜਾ ਸਰੀਰ ਇੱਕ ਦਿਨ ਪੈਦਾ ਹੋਇਆ ਸੀਗਾ, ਕਾਲੇ ਕੇਸ ਲੈ ਕੇ ਇਸ ਸੰਸਾਰ ਤੋਂ ਆਇਆ ਸੀਗਾ, ਹੌਲੀ ਹੌਲੀ ਜਿਸ ਤਰ੍ਹਾਂ ਸਮਾਂ ਬਤੀਤ ਹੁੰਦਾ ਗਿਆ, ਉਮਰ ਬਤੀਤ ਹੁੰਦੀ ਗਈ, ਇਹ ਮਨੁੱਖ ਹੌਲੀ ਹੌਲੀ ਬੁੱਢਾ ਹੋ ਗਿਆ। ਜਿਹੜੇ ਕਾਲੇ ਕੇਸ ਸਨ, ਚਿਹਰੇ ਦੇ ਉੱਪਰ ਆਏ ਹੋਏ, ਦਾੜ੍ਹਾ ਕਾਲਾ ਸੀ, ਕੇਸ ਕਾਲੇ ਸਨ, ਉਹ ਹੁਣ ਹੌਲੀ ਹੌਲੀ ਚਿੱਟਾ ਹੋਣ ਲੱਗ ਪਿਆ। ਅੱਗਾ ਨੇੜਾ ਆਇਆ, ਪਿੱਛਾ ਰਹਿਆ ਦੂਰ। ਜਦੋਂ ਜਨਮ ਲਿਆ ਸੀ ਉਹਦਾ 50 ਸਾਲ ਪਿੱਛੇ ਰਹਿ ਗਿਆ ਤੇ ਆਉਣ ਵਾਲਾ ਸਮਾਂ ਭਾਈ ਤੇਰੇ ਲਾਗੇ ਆ ਗਿਆ। ਤੈਨੂੰ ਇਹ ਚਿੱਠੀ ਪ੍ਰਮਾਤਮਾ ਨੇ ਦਿੱਤੀ ਹੈ ਕਿ ਭਾਈ ਹੁਣੀ ਨਾਮ ਜਪ ਲੈ, ਹੁਣੀ ਸੇਵਾ ਕਰ ਲੈ। ਗੁਰਬਾਣੀ ਦਾ ਫਰਮਾਨ ਹੈ, ਦਸਵੇਂ ਦੱਦਾ ਹੋਆ ਸੁਆਹ, ਗੈਸ ਗੀਤ ਪੁਕਾਰੀ ਧਾਹ, ਉੱਡਿਆ ਹੰਸ ਦਸਾਏ ਰਾਹ। ਜਿਹੜਾ ਸਰੀਰ ਨੂੰ ਪੋਚ ਪੋਚ ਕੇ ਰੱਖਦਾ ਸੀਗਾ, ਬੜਾ ਸਾਫ਼ ਕਰਕੇ ਰੱਖਦਾ ਸੀਗਾ, ਜਦੋਂ ਇਸ ਸਰੀਰ ਦੇ ਵਿੱਚੋਂ ਉਹ ਆਤਮਾ ਨਿਕਲ ਕੇ ਚਲੇ ਗਈ ਤਾਂ ਇਸ ਸਰੀਰ ਨੂੰ ਇਸ ਦੇ ਪਰਿਵਾਰ ਵਾਲਿਆਂ ਨੇ ਸਾੜ ਕੇ ਸੁਆਹ ਕਰ ਦਿੱਤਾ। ਇਹ ਗੁਰਬਾਣੀ ਦਾ ਪ੍ਰਮਾਣ ਹੈ, ਦਸਵੇਂ ਦੱਦਾ ਹੋਆ ਸੁਆਹ, ਸੜ ਕੇ ਸੁਆਹ ਹੋ ਗਿਆ ਸਰੀਰ। ਉਸ ਸਰੀਰ ਦੇ ਜਿਹੜੇ ਫੁੱਲ ਸਨ ਉਸ ਨੂੰ ਜਲ ਪ੍ਰਵਾਹ ਕਰ ਦਿੱਤਾ। ਗੈਸ ਗੀਤ ਪੁਕਾਰੀ ਧਾਹ, ਉੱਡਿਆ ਹੰਸ ਦਸਾਏ ਰਾਹ। ਜਦੋਂ ਵਿੱਚੋਂ ਆਤਮਾ ਨਿਕਲੀ ਤੇ ਪਤਾ ਲੱਗਿਆ ਕਿ ਮੈਂ ਤਾਂ ਝੂਠ ਦੇ ਮਗਰ ਲੱਗ ਕੇ ਤੇ ਪਰਮਾਤਮਾ ਦਾ ਕਿਤੇ ਨਾਮ ਹੀ ਨਹੀਂ ਜਪਿਆ, ਕਿਤੇ ਸੇਵਾ ਹੀ ਨਹੀਂ ਕੀਤੀ ਸੀਗੀ, ਤੇ ਸਾਰਾ ਜਿਹੜੇ ਮੈਨੂੰ ਸਵਾਸ ਪਰਮਾਤਮਾ ਨੇ ਦਿੱਤੇ ਸੀਗੇ, ਉਹ ਸਵਾਸ ਤਾਂ ਮੈਂ ਕੌਡੀਆਂ ਦੇ ਭਾਅ ਹੀ ਗਵਾ ਲਏ।
ਤੇ ਮੈਂ ਤਾਂ ਉਹਨਾਂ ਸਵਾਸਾਂ ਦੇ ਨਾਲ ਨਾਮ ਜਪਣਾ ਸੀਗਾ, ਸੇਵਾ ਕਰਨੀ, ਸਿਮਰਨ ਕਰਨਾ ਸੀਗਾ, ਪਰ ਮੈਂ ਨਾਮ ਨਹੀਂ ਜਪ ਸਕਿਆ। ਤੇ ਜਿਨ੍ਹਾਂ ਨੂੰ ਮੈਂ ਆਪਣਾ ਕਿਹਾ ਸੀਗਾ ਕਿ ਆਹ ਮੇਰੇ ਆਪਣੇ ਨੇ, ਆਪਣਿਆਂ ਵਾਸਤੇ ਬੰਦਾ ਧੋਖੇ ਕਰਦਾ ਨਾ, ਆਪਣਿਆਂ ਵਾਸਤੇ ਬੰਦਾ ਦੂਜੇ ਦਾ ਹੱਕ ਖਾ ਲੈਂਦਾ। ਜਿਨ੍ਹਾਂ ਵਾਸਤੇ ਮੈਂ ਕੀਤਾ ਸੀਗਾ ਉਹਨਾਂ ਦੇ ਨਾਲ, ਉਹ ਤਾਂ ਮੇਰੇ ਨਾਲ ਕੋਈ ਗਿਆ ਨਹੀਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਗਏ ਸਕੀਤ ਪੁਕਾਰੀ ਧਾ ਉੱਡਿਆ ਹੰਸ ਦਸਾਏ ਰਾਹ। ਇਸ ਬੰਦੇ ਨੇ ਧਾਹ ਮਾਰੀ ਕਿ ਹੇ ਪ੍ਰਮਾਤਮਾ, ਮੈਂ ਭੁੱਲ ਗਿਆ ਸੀਗਾ, ਤੁਸੀਂ ਮੈਨੂੰ ਸਵਾਸ ਦਿੱਤੇ ਸੀਗੇ, ਆਹ ਸਰੀਰ ਦਿੱਤਾ ਸੀਗਾ, ਮੈਂ ਨਾ ਸਰੀਰ ਨੂੰ ਸਾਂਭ ਸਕਿਆ, ਨਾ ਸਵਾਸਾਂ ਨੂੰ ਸਾਂਭ ਸਕਿਆ। ਉਹ ਸਰੀਰ ਜਿਸ ਨੂੰ ਮੈਂ ਸਾਂਭਣਾ ਸੀਗਾ, ਜਿਸ ਦਾ ਮੈਂ ਦਾੜ੍ਹਾ ਰੱਖਣਾ ਸੀਗਾ, ਜਿਹੜਾ ਮੈਂ ਅੰਮ੍ਰਿਤ ਛਕਣਾ ਸੀਗਾ, ਗੁਰੂ ਵਾਲੇ ਬਣਨਾ ਸੀਗਾ, ਉਸ ਸਰੀਰ ਨੂੰ ਵੀ ਮੈਂ ਸਾਂਭ ਨਹੀਂ ਸਕਿਆ। ਤੇ ਹੁਣ ਮੈਂ ਕਿਹੜਾ ਮੁਖ ਲੈ ਕੇ ਉਸ ਦਰਗਾਹ ਦੇ ਵਿੱਚ ਜਾਵਾਂਗਾ? ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ? ਬੰਦਿਆ, ਕਿਹੜਾ ਮੁਖ ਲੈ ਕੇ ਜਾਵੇਂਗਾ? ਜਦੋਂ ਧਰਮ ਰਾਜ ਤੇਰਾ ਲੇਖਾ ਜੋਖਾ ਕਰੇਗਾ, ਤੇਰੇ ਸਵਾਸਾਂ ਦਾ ਹਿਸਾਬ ਲਏਗਾ ਕਿ ਕਿਹੜੇ ਸਵਾਸਾਂ ਦੇ ਨਾਲ ਤੂੰ ਭਾਈ ਨਾਮ ਜਪਿਆ ਸੀਗਾ, ਕਿਹੜਾ ਤੂੰ ਸੇਵਾ ਕੀਤੀ ਸੀਗੀ, ਤੂੰ ਜਾ ਕੇ ਤਾਂ ਪਾਪ ਹੀ ਕਰਦਾ ਰਿਹਾ। ਤੇ ਜਿਹੜਾ ਬੰਦਾ ਪਾਪ ਕਰਦਾ, ਪਾਪ ਕਮਾਵੰਦਿਆਂ ਤੇਰਾ ਕੋਇ ਨਾ ਬੇਲੀ ਰਾਮ। ਜਿਹੜਾ ਬੰਦਾ ਪਾਪ ਕਰਦਾ ਉਸ ਦਾ ਭਲਾ ਨਹੀਂ ਹੁੰਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਉੱਡਿਆ ਹੰਸ ਦਸਾਏ ਰਾਹ। ਉਸ ਸਰੀਰ ਵਿੱਚੋਂ ਹੰਸ ਰੂਪੀ ਆਤਮਾ ਨਿਕਲੀ ਤੇ ਉਹ ਆਤਮਾ ਫਿਰ ਜਿਸ ਤਰ੍ਹਾਂ ਬੰਦਾ ਆਪਣੇ ਕਰਮ ਕਰਕੇ ਜਾਂਦਾ ਇਸ ਸੰਸਾਰ ਦੇ ਵਿੱਚ, ਉਸ ਕਰਮਾਂ ਦੇ ਮੁਤਾਬਕ ਉਸ ਨੂੰ ਅਗਲਾ ਜਨਮ ਮਿਲ ਜਾਂਦਾ ਹੈ। ਸੰਤ ਸਿੰਘ ਮਸਕੀਨ ਨੇ ਬੜੀ ਸੋਹਣੀ ਉਦਾਹਰਨ ਇੱਕ ਦਿੱਤੀ ਸੀਗੀ, ਆਪ ਜੀ ਨਾਲ ਸਾਂਝੀ ਕਰੀਏ ਕਿ ਜਿਹੜਾ ਮਨੁੱਖ ਇਸ ਸੰਸਾਰ ਦੇ ਵਿੱਚ ਆਣ ਕੇ ਹਾਰ ਕੇ ਚਲਾ ਜਾਂਦਾ ਹੈ, ਉਸ ਤੋਂ ਬਾਅਦ ਵਿੱਚ ਪਰਿਵਾਰ ਉਸ ਦੇ ਨਿਮਿਤ ਪਾਠ ਕਰਵਾਉਂਦਾ, ਆਪੋ ਆਪਣੇ ਧਰਮ ਦੇ ਮੁਤਾਬਕ ਗੁਰਬਾਣੀ ਦਾ ਪਾਠ ਹੋਇਆ, ਕਥਾ ਕੀਰਤਨ ਹੋਇਆ। ਕੀ ਇਸ ਕਥਾ ਕੀਰਤਨ ਕਰਨ ਦਾ, ਬਾਣੀ ਪੜ੍ਹਨ ਦਾ ਉਸ ਵਿਛੜੀ ਰੂਹ ਨੂੰ ਕੋਈ ਲਾਭ ਹੁੰਦਾ? ਜਾਂ ਇੱਕ ਭੇਡ ਚਾਲ ਚੱਲੀ ਆਉਂਦੀ ਹੈ ਕਿ ਮਨੁੱਖ ਚਲਾ ਗਿਆ ਤੇ ਉਸ ਦੇ ਨਿਮਿਤ ਪਾਠ ਕਰਾਉਣਾ ਹੀ ਕਰਾਉਣਾ? ਤੇ ਸੰਤ ਸਿੰਘ ਮਸਕੀਨ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਹੈ। ਕਹਿੰਦੇ ਕਿ ਕੋਈ ਮਨੁੱਖ ਕੋਈ ਬਹੁਤ ਵੱਡਾ ਜ਼ੁਲਮ ਕਰ ਲਵੇ, ਭਾਵ ਕੋਈ ਕਤਲ ਹੀ ਕਰ ਦਵੇ, ਤੇ ਉਹ ਬਹੁਤ ਵੱਡਾ ਵਕੀਲ ਕਰ ਲਵੇ, ਉਸ ਦੀ ਪਹੁੰਚ ਰਾਸ਼ਟਰਪਤੀ ਤੱਕ ਵੀ ਹੋਵੇ, ਉਹ ਸਿਫਾਰਸ਼ ਪਾ ਦਿੰਦਾ ਕਿ ਭਾਈ ਇਹ ਸਾਡਾ ਆਪਣਾ ਬੰਦਾ ਸੀਗਾ, ਇਸ ਨੇ ਜ਼ੁਲਮ ਤਾਂ ਕੀਤਾ ਪਰ ਇਸ ਨੂੰ ਮਾਫ ਕਰ ਦਿਓ, ਕੋਈ ਗੱਲ ਨਹੀਂ, ਆਪਣੀ ਪਾਰਟੀ ਦਾ ਬੰਦਾ ਸੀਗਾ। ਉਹ ਫਿਰ ਕੇਸ ਚੱਲਦਾ ਹੀ ਨਹੀਂ, ਇਨਕੁਆਰੀਆਂ ਪਈਆਂ ਰਹਿੰਦੀਆਂ, ਬੰਦੇ ਨੂੰ ਕੁਝ ਨਹੀਂ ਹੁੰਦਾ, ਬੰਦੇ ਦੀ ਗ੍ਰਿਫਤਾਰੀ ਹੁੰਦੀ ਨਹੀਂ, ਕਿਉਂਕਿ ਉੱਪਰੋਂ ਸਿਫਾਰਸ਼ ਆ ਗਈ ਹੈ ਸਭ ਤੋਂ ਵੱਡੀ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜਿਹੜਾ ਗ੍ਰੰਥੀ ਸਿੰਘ ਹੁੰਦਾ ਨਾ, ਪਾਠੀ ਸਿੰਘ ਹੁੰਦਾ, ਇਹ ਇੱਕ ਵਕੀਲ ਹੈ। ਤੇ ਜਦੋਂ ਵਕੀਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜੱਜ ਨੇ, ਤੇ ਜਦੋਂ ਉਹ ਵਕੀਲ ਫਰਿਆਦ ਕਰਦਾ ਕਿ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭਵ ਜਲ, ਕਿ ਪਰਮਾਤਮਾ ਇਸ ਵਾਰ ਇਸ ਆਤਮਾ ਨੂੰ ਬਖਸ਼ ਲਵੀਂ, ਕਿਰਪਾ ਕਰਿਓ। ਤੇ ਫਿਰ ਉਹ ਅਕਾਲ ਪੁਰਖ ਜੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਿਰ ਸਾਡੇ ਜਿਹੜੇ ਔਗਣ ਨੇ ਉਹਨਾਂ ਨੂੰ ਨਹੀਂ ਚਿਤਾਰਦਾ, ਉਹ ਨਹੀਂ ਵੇਖਦਾ। ਫਿਰ ਕਹਿੰਦਾ ਕਿ ਭਾਈ ਠੀਕ ਹੈ, ਸਿਫਾਰਸ਼ ਵੱਡੀ ਸੰਗਤ ਦੀ ਆ ਗਈ ਹੈ, ਗ੍ਰੰਥੀ ਸਿੰਘ ਨੇ ਅਰਦਾਸ ਬੇਨਤੀ ਕਰ ਦਿੱਤੀ ਹੈ, ਪਾਠੀ ਸਿੰਘਾਂ ਨੇ ਪਾਠ ਕੀਤਾ, ਅਸੀਂ ਇਸ ਨੂੰ ਦੁਬਾਰਾ ਫਿਰ ਮਨੁੱਖਾ ਸਰੀਰ ਦੇ ਕੇ ਇਸ ਸੰਸਾਰ ਦੇ ਵਿੱਚ ਭੇਜਦੇ ਹਾਂ। ਅਸੀਂ ਇਸ ਨੂੰ ਟੇਢੀਆਂ ਜੂਨਾਂ ਵਿੱਚ ਨਹੀਂ ਪੈਣ ਦਿੰਦੇ, ਇਹ ਦੁਬਾਰਾ ਜਾ ਕੇ ਤੇ ਫਿਰ ਨਾਮ ਜਪ ਲਵੇ, ਸੇਵਾ ਕਰ ਲਵੇ, ਤੇ ਇਹ ਆਪਣੇ ਜਿਹੜੇ ਸਵਾਸ ਦੁਬਾਰਾ ਮਿਲਣਗੇ ਉਹਨਾਂ ਨੂੰ, ਸਵਾਸਾਂ ਨੂੰ ਸਫਲ ਕਰ ਲਵੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਆਇਆ ਗਿਆ ਮੋਇਆ ਨਾਉ। ਬੰਦੇ ਨੇ ਜਨਮ ਲਿਆ ਸੀ, ਉਹ ਵੀ ਇੱਕ ਸਮਾਂ ਸੀਗਾ ਜਿਸ ਦਿਨ ਢੋਲ ਵੱਜੇ ਸੀਗੇ, ਜਿਸ ਦਿਨ ਲੱਡੂ ਵੰਡੇ ਗਏ, ਬੱਚੇ ਨੇ ਘਰੇ ਜਨਮ ਲਿਆ। ਬੰਦਿਆ ਮੌਤ ਨੂੰ ਚੇਤੇ ਰੱਖੀਂ, ਜਿਸ ਦਿਨ ਤੂੰ ਮਰੇਗਾ ਤੇਰਾ ਸੋਹਲਾ ਵੀ ਫੜਿਆ ਜਾਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜੇ ਬੱਚੇ ਦੇ ਜਨਮ ਦੀ ਅਰਦਾਸ ਹੋਈ ਹੈ ਤੇ ਤੇਰੀ ਮ੍ਰਿਤਕ ਦੀ ਅਰਦਾਸ ਵੀ ਇੱਕ ਨਾ ਇੱਕ ਦਿਨ ਜ਼ਰੂਰ ਹੋਣੀ ਹੈ। ਮੌਤ ਨੂੰ ਸਦਾ ਚੇਤੇ ਰੱਖੀਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਰਦਾਨੇ ਨੂੰ ਪੁੱਛਿਆ, ਮਰਦਾਨਿਆ ਮੌਤ ਕਿੰਨੀ ਕੁ ਦੂਰ ਹੈ? ਕਹਿੰਦਾ ਮਹਾਰਾਜ ਦਿਨ ਚੜ੍ਹ ਗਿਆ ਤੇ ਪਤਾ ਨਹੀਂ ਕੱਲ੍ਹ ਨੂੰ ਦਿਨ ਚੜ੍ਹਨਾ ਕਿ ਨਹੀਂ ਚੜ੍ਹਨਾ। ਮਹਾਰਾਜ ਕਹਿੰਦੇ ਭਾਈ ਮੌਤ ਤਾਂ ਬਹੁਤ ਲਾਗੇ ਹੈ, ਬਾਲਿਆ ਤੂੰ ਦੱਸ। ਤੇ ਬਾਲਾ ਜੀ ਕਹਿਣ ਲੱਗੇ ਮਹਾਰਾਜ ਸੂਰਜ ਚੜ੍ਹਿਆ ਵੇਖਿਆ, ਛਿਪਦਾ ਵੇਖਣਾ ਕਿ ਨਹੀਂ ਵੇਖਣਾ ਇਸ ਗੱਲ ਦਾ ਕੀ ਪਤਾ। ਮਹਾਰਾਜ ਕਹਿੰਦੇ ਭਾਈ ਮੌਤ ਇਸ ਤੋਂ ਵੀ ਲਾਗੇ ਹੈ। ਮਹਾਰਾਜ ਕਿੰਨੀ ਕੁ ਲਾਗੇ ਹੈ? ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਫਰਮਾਨ ਕਰਦੇ ਹਨ, ਹਮ ਆਦਮੀ ਹਾਂ ਇਕਦਮੀ ਮੋਹਲਤ ਮੌਤ ਨਾ ਜਾਣਾ। ਇੱਕ ਸਵਾਸ ਹੀ ਸਾਡੀ ਜ਼ਿੰਦਗੀ ਹੈ। ਜੇ ਸਵਾਸ ਆ ਗਿਆ ਜ਼ਿੰਦਗੀ, ਜੇ ਸਵਾਸ ਨਾ ਆਇਆ ਤਾਂ ਮੌਤ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਮਨਮੁਖ ਨਾਨਕ ਮਨਮੁਖ ਅੰਧ ਪਿਆਰ, ਉਹੀ ਬਚਨ ਫਿਰ ਆ ਗਿਆ ਕਿ ਜਿਹੜਾ ਮਨਮੁਖ ਹੁੰਦਾ, ਜਿਹੜੇ ਆਪਣੇ ਮਨ ਨੂੰ ਮੁੱਖ ਰੱਖ ਲੈਂਦੇ ਨੇ, ਮਾੜੀ ਜਿਹੀ ਪਾਵਰ ਆ ਜਾਣੀ ਤੇ ਦੂਜੇ ਨੂੰ ਬੰਦੇ ਨੂੰ ਬੰਦਾ ਨਾ ਸਮਝਣਾ, ਉਸ ਨੂੰ ਕਹਿੰਦੇ ਨੇ ਮਨਮੁਖ। ਤੇ ਮਨਮੁਖ ਨਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਨਾਨਕ ਮਨਮੁਖ ਅੰਧ ਪਿਆਰ, ਅੰਧੇ ਪਿਆਰ ਦੇ ਵਿੱਚ ਪੈ ਕੇ, ਸੰਸਾਰ ਦੇ ਵਿੱਚ ਲੱਗ ਕੇ ਇਹ ਹੀਰਿਆਂ ਵਰਗਾ ਜਿਹੜਾ ਆਪਣਾ ਜਨਮ ਸੀ ਉਸ ਨੂੰ ਗਵਾ ਲੈਂਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਫਰਮਾਨ ਕਰਦੇ ਨੇ, ਬਾਝ ਗੁਰੂ ਡੁੱਬਾ ਸੰਸਾਰ, ਗੁਰੂ ਤੋਂ ਬਿਨਾਂ ਇਹ ਸਾਰਾ ਸੰਸਾਰ ਉਸ ਲੱਖ 84 ਜੂਨ ਦੇ ਵਿੱਚ ਡੁੱਬ ਰਿਹਾ। ਮਰ ਮਰ ਜੰਮੈ ਮਰਦਾ, ਜੰਮਦਾ ਜੰਮਦਾ ਫਿਰ ਮਰਦਾ, ਪਤਾ ਨਹੀਂ ਕਿੰਨੇ ਕੁ ਜਨਮ ਲੈਂਦਾ, ਉਸ ਤੋਂ ਬਾਅਦ ਵਿੱਚ ਸਾਨੂੰ ਇਹ ਸਰੀਰ ਮਿਲਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਿਆਲਕੋਟ ਪਹੁੰਚੇ। ਮਰਦਾਨੇ ਨੂੰ ਕਿਹਾ, ਮਰਦਾਨਿਆ ਆ ਇੱਕ ਟਕਾ ਲੈ ਜਾ ਤੇ ਜਾ ਕੇ ਸੌਦਾ ਲੈ ਕੇ ਆ। ਮਹਾਰਾਜ ਕਿਹੜਾ ਸੌਦਾ ਲੈ ਕੇ ਆਵਾਂ? ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਸੱਚ ਤੇ ਝੂਠ ਦਾ ਸੌਦਾ ਲੈ ਕੇ ਆ। ਬਾਜ਼ਾਰ ਦੇ ਵਿੱਚ ਗਿਆ, ਦੁਕਾਨਾਂ ਤੇ ਪੁੱਛਦਾ ਫਿਰਦਾ ਕਿ ਭਾਈ ਆਹ ਟਕਾ ਇੱਕ ਲੈ ਲਓ, ਪੈਸਾ ਲੈ ਲਓ ਤੇ ਮੈਨੂੰ ਇੱਕ ਸੌਦਾ ਦਿਓ ਸੱਚ ਤੇ ਝੂਠ ਦਾ। ਉਹ ਕਹਿੰਦੇ, ਭਾਈ ਵੀ ਇਹ ਕਿਹੜਾ ਸੌਦਾ ਹੋਇਆ ਸੱਚ ਤੇ ਝੂਠ ਦਾ? ਕੋਈ ਕੱਪੜਾ ਲੀੜਾ ਲੈਣਾ ਤੇ ਦੱਸ, ਕੋਈ ਸਬਜ਼ੀ ਭਾਜੀ ਲੈਣੀ ਉਹ ਦੱਸ, ਤੇ ਆਹ ਵੀ ਕੋਈ ਸੌਦਾ ਹੁੰਦਾ ਸੱਚ ਤੇ ਝੂਠ ਦਾ? ਕਹਿੰਦਾ ਕਿ ਮੈਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭੇਜਿਆ, ਤੇ ਜੇ ਭੇਜਿਆ ਤੇ ਫਿਰ ਮੈਨੂੰ ਸੌਦਾ ਜ਼ਰੂਰ ਮਿਲੇਗਾ। ਪੁੱਛਦਾ ਪੁਛਾਉਂਦਾ ਮੂਲੇ ਖੱਤਰੀ ਦੀ ਦੁਕਾਨ ਤੇ ਪਹੁੰਚ ਗਿਆ। ਕਹਿੰਦਾ ਕਿ ਭਾਈ ਸਾਹਿਬ ਆਹ ਇੱਕ ਟਕਾ ਲੈ ਲਓ ਤੇ ਮੈਨੂੰ ਸੱਚ ਤੇ ਝੂਠ ਦਾ ਸੌਦਾ ਦਿਓ। ਕਹਿੰਦਾ ਕਿ ਤੁਹਾਨੂੰ ਕਿਹਨੇ ਭੇਜਿਆ? ਕਹਿੰਦਾ ਮੈਨੂੰ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਆਪ ਉਹ ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਮਹਾਰਾਜ ਇਸ ਸੰਸਾਰ ਨੂੰ ਤਾਰਨ ਵਾਸਤੇ ਇਸ ਸੰਸਾਰ ਦੇ ਵਿੱਚ ਆਏ ਨੇ। ਉਪਦੇਸ਼ ਚਹੁ ਵਰਨਾ ਕੋ ਸਾਂਝਾ, ਜਿਨ੍ਹਾਂ ਨੇ ਸਾਰੇ ਪਾਸੇ ਉਪਦੇਸ਼ ਸਾਂਝਾ ਦਿੱਤਾ, ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸਿਆਲਕੋਟ ਦੇ ਨਗਰ ਪਹੁੰਚੇ ਨੇ ਤੇ ਮੈਨੂੰ ਉਹਨਾਂ ਨੇ ਆਹ ਸੌਦਾ ਲੈਣ ਵਾਸਤੇ ਭੇਜਿਆ। ਤੇ ਮੂਲਾ ਖੱਤਰੀ ਸਿਆਣਾ ਸੀਗਾ, ਸੰਗਤ ਕਰਨ ਵਾਲਾ ਸੀਗਾ, ਭਾਗ ਜਾ ਕੇ ਕਾਗਜ਼ ਲਿਆ, ਕਾਗਜ਼ ਤੇ ਲਿਖ ਦਿੱਤਾ ਜਿਉਣਾ ਝੂਠ ਤੇ ਮਰਨਾ ਸੱਚ। ਤੇ ਨਾਲ ਬੇਨਤੀ ਕੀਤੀ ਮਰਦਾਨੇ ਨੂੰ ਕਿ ਮਰਦਾਨਿਆ ਮੈਨੂੰ ਵੀ ਨਾਲ ਲੈ ਕੇ ਚੱਲ ਤੇ ਮੈਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕਰਨਾ ਚਾਹੁੰਦਾ। ਸਤਿਗੁਰਾਂ ਦੇ ਦਰਸ਼ਨ ਕੀਤੇ ਤੇ ਦਰਸ਼ਨ ਕਰਕੇ ਸਤਿਗੁਰਾਂ ਦਾ ਹੋ ਗਿਆ। ਕਹਿੰਦਾ ਮਹਾਰਾਜ ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਕੁਝ ਸਮਾਂ ਮੂਲਾ ਖੱਤਰੀ ਰਿਹਾ। ਇੱਕ ਦਿਨ ਕਹਿੰਦਾ ਮਹਾਰਾਜ ਮੈਨੂੰ ਘਰ ਦੀ ਯਾਦ ਆਈ, ਮੈਨੂੰ ਬੱਚੇ ਚੇਤੇ ਆਏ ਨੇ, ਪਿਆਰ ਯਾਦ ਆਇਆ ਬੱਚਿਆਂ ਦੇ ਨਾਲ, ਤੇ ਕਿਉਂ ਨਾ ਹੋਵੇ ਕਿ ਮੈਂ ਆਪਣੇ ਪਰਿਵਾਰ ਨੂੰ ਮਿਲ ਆਵਾਂ ਤੇ ਮਿਲ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਮੈਂ ਵਾਪਸ ਆ ਜਾਵਾਂਗਾ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ ਠੀਕ, ਚਲਾ ਜਾ ਪਰ ਆ ਜਾਵੀਂ। ਕਹਿੰਦਾ ਮਹਾਰਾਜ ਆਵਾਂਗਾ। ਆ ਗਿਆ ਘਰ ਦੇ ਵਿੱਚ। ਘਰ ਵਾਲੀ ਗੁੱਸੇ ਹੋਈ ਕਿ ਪੀਰ ਫਕੀਰ ਤਾਂ ਵਿਹਲੇ, ਸਾਧੂ ਸੰਤ ਕੋਈ ਘਰ ਘਾਟ ਨਹੀਂ, ਤੇਰਾ ਤਾਂ ਪਰਿਵਾਰ, ਤੂੰ ਪਰਿਵਾਰ ਛੱਡ ਕੇ ਚਲਾ ਗਿਆ, ਤੈਨੂੰ ਪਰਿਵਾਰ ਦੀ ਚਿੰਤਾ ਨਹੀਂ ਹੈ, ਪਰਿਵਾਰ ਕਿੱਥੋਂ ਖਾਵੇਗਾ, ਕੀ ਕਰੇਗਾ? ਕਹਿੰਦਾ ਕਿ ਮੈਂ ਕੁਝ ਸਮੇਂ ਦੀ ਮੋਹਲਤ ਲੈ ਕੇ ਆਇਆ ਤੇ ਮੈਂ ਵਾਪਸ ਚਲਾ ਜਾਣਾ। ਉਹ ਕਹਿੰਦੀ ਕਿ ਮੈਂ ਤੈਨੂੰ ਹੁਣ ਜਾਣ ਨਹੀਂ ਦੇਣਾ, ਜੋ ਮਰਜ਼ੀ ਹੋ ਜਾਵੇ। ਕਹਿੰਦੇ ਜੇ ਮੈਂ ਨਾ ਗਿਆ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਮੈਨੂੰ ਲੈਣ ਵਾਸਤੇ ਆ ਜਾਣਗੇ। ਕਹਿੰਦੇ ਕੋਈ ਨਹੀਂ, ਜਦੋਂ ਆਉਣਗੇ ਤੇ ਫਿਰ ਉਦੋਂ ਵੀ ਦੇਖਾਂਗੇ ਕੀ ਕਰਨਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਲੈਣ ਵਾਸਤੇ ਆ ਗਏ ਤੇ ਮਹਾਰਾਜ ਨੂੰ ਜਦੋਂ ਦੇਖਿਆ ਨਾ, ਇਸ ਬੀਬੀ ਨੇ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਤੁਸੀਂ ਲੁਕ ਜਾਓ ਕਮਰੇ ਦੇ ਅੰਦਰ ਤੇ ਮੈਂ ਕਹਿ ਦਵਾਂਗੀ ਕਿ ਮੇਰਾ ਘਰ ਵਾਲਾ ਘਰੇ ਨਹੀਂ ਹੈਗਾ। ਪਾਥੀਆਂ ਵਾਲੇ ਕਮਰੇ ਦੇ ਵਿੱਚ ਲੁਕ ਗਿਆ ਮੂਲਾ ਖੱਤਰੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਵਾਜ਼ ਮਾਰੀ, ਭਾਈ ਮੂਲੇ ਆ ਚੱਲੀਏ, ਤੈਨੂੰ ਲੈਣ ਵਾਸਤੇ ਆਏ ਸੀ। ਤੇ ਘਰ ਵਾਲੀ ਕਹਿਣ ਲੱਗੀ, ਮਹਾਰਾਜ ਉਹ ਤਾਂ ਘਰੇ ਨਹੀਂ ਹੈਗਾ। ਮਾੜੇ ਕਰਮ ਸਨ। ਤਿੰਨ ਵਾਰੀ ਬਚਨ ਕੀਤਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤੇ ਤਿੰਨ ਵਾਰੀ ਬਚਨ ਮੋੜ ਦਿੱਤਾ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ, ਬਾਣੀ ਦਾ ਫਰਮਾਨ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਿ ਭਾਈ ਉਹ ਅਕਾਲ ਪੁਰਖ ਦਾ ਤੇਰੇ ਅੰਦਰ ਕੀ ਚੱਲਦਾ ਉਹ ਵੀ ਜਾਣਦਾ। ਬਾਹਰ ਦੀ ਗੱਲ ਤਾਂ ਵੱਖਰੀ ਹੈ, ਜੋ ਆਪਾਂ ਜ਼ਬਾਨ ਤੋਂ ਬੋਲਾਂਗੇ ਉਹ ਤਾਂ ਗੱਲ ਵੱਖਰੀ ਹੈ। ਕਿਸੇ ਨੂੰ ਆਪਾਂ ਬਹੁਤ ਚੰਗਾ ਕਹਾਂਗੇ ਤਾਂ ਅੰਦਰੋਂ ਆਪਾਂ ਪਤਾ ਨਹੀਂ ਕੀ ਕਹਿ ਰਹੇ ਹੁੰਦੇ ਆ ਉਸ ਨੂੰ। ਤੇ ਮਹਾਰਾਜ ਤਾਂ ਤੇਰੇ ਅੰਦਰ ਦੀਆਂ ਵੀ ਜਾਣਦਾ, ਤੇ ਤੂੰ ਬੀਬੀ ਕਿਸ ਨੂੰ ਛੁਪਾ ਰਹੀ ਹੈ ਕਿ ਹੈ ਨਹੀਂ ਘਰੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਠੀਕ, ਜੇ ਨਹੀਂ ਹੈਗਾ ਤੇ ਫਿਰ ਨਹੀਂ ਹੋਣਾ। ਬਚਨ ਕੀਤਾ, ਬਚਨ ਕਰਨ ਦੀ ਦੇਰ ਸੀ, ਪਾਥੀਆਂ ਦੇ ਵਿੱਚੋਂ ਸੱਪ ਨਿਕਲਿਆ, ਇਸ ਨੂੰ ਲੜਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਿੱਥੇ ਪਹਿਲੋਂ ਮਿਲੇ ਸੀ ਇੱਕ ਦਿਨ ਮੂਲੇ ਖੱਤਰੀ ਦੇ ਨਾਲ, ਜਿੱਥੇ ਇਹ ਮਿਲਾਪ ਹੋਇਆ ਸੀਗਾ, ਉਸ ਜਗ੍ਹਾ ਤੇ ਜਾ ਕੇ ਬੈਠ ਕੇ ਤੇ ਤੜਫਦਾ ਹੋਇਆ ਅੰਦਰੋਂ ਨਿਕਲਿਆ ਤੇ ਕਹਿਣ ਲੱਗਾ ਆਪਣੀ ਘਰਵਾਲੀ ਨੂੰ, ਤੇਰੇ ਕਾਰਨ ਮੈਨੂੰ ਸੱਪ ਲੜ ਗਿਆ। ਉਹ ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨਾਂ ਦੇ ਕਾਰਨ ਮੈਨੂੰ ਸੱਪ ਲੜਿਆ, ਤੇ ਜੇ ਤੂੰ ਮੈਨੂੰ ਜਿੰਦਾ ਕਰਨਾ ਚਾਹੁੰਦੀ, ਬਚਾਉਣਾ ਚਾਹੁੰਦੀ ਹੈ, ਤੇ ਮੈਨੂੰ ਛੇਤੀ ਦੇ ਨਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਲੈ ਜਾ। ਕਹਿੰਦੇ ਕਿ ਜਦੋਂ ਚੱਕਣ ਲੱਗੇ ਉਸ ਨੂੰ ਤੇ ਉਸ ਦੀ ਮੌਤ ਹੋ ਗਈ। ਪਿੰਡ ਵਾਲਿਆਂ ਨੇ ਚੱਕਿਆ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਲੈ ਕੇ ਆ ਗਏ। ਮਹਾਰਾਜ ਤੁਹਾਡਾ ਸਿੱਖ ਹੈ, ਤੁਹਾਡਾ ਬਚਨ ਨਹੀਂ ਮੰਨਿਆ ਇਸਨੇ, ਗਲਤੀ ਕਰ ਗਿਆ ਬਹੁਤ ਵੱਡੀ, ਆਪ ਜੀ ਕਿਰਪਾ ਕਰੋ, ਉਸਦੇ ਛੋਟੇ ਛੋਟੇ ਬੱਚੇ ਨੇ, ਪਰਿਵਾਰ ਹੈ, ਜਿੰਦਾ ਕਰ ਦਿਓ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ ਬਚਨ ਸੀਗਾ, ਹੋਣਾ ਜਿਹੜਾ ਹੋ ਗਿਆ।
ਅਸੀਂ ਇਸ ਨੂੰ ਜਿੰਦਾ ਵੀ ਕਰਾਂਗੇ, ਪਰ ਤੁਸੀਂ ਸੰਗਤ ਰੂਪੀ ਹੋ ਕੇ ਆਏ ਹੋ। ਜਿਸ ਤਰ੍ਹਾਂ ਆਪਾਂ ਵਕੀਲ ਦੀ ਗੱਲ ਕੀਤੀ ਹੈ ਨਾ, ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ ਤੁਸੀਂ ਸੰਗਤ ਰੂਪੀ ਆਏ ਹੋ, ਤੁਸੀਂ ਅਰਦਾਸ ਕਰਦੇ ਹੋ, ਬੇਨਤੀ ਕਰਦੇ ਹੋ, ਅਸੀਂ ਇਸ ਨੂੰ ਮੁਕਤ ਕਰਾਂਗੇ, ਕਰਾਂਗੇ ਦਸਵੇਂ ਜਾਮੇ ਦੇ ਵਿੱਚ ਕਰਾਂਗੇ ਜ਼ਰੂਰ। ਇਸੇ ਤਰ੍ਹਾਂ ਹੀ ਹੋਇਆ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹਜੂਰ ਸਾਹਿਬ, ਜਿੱਥੇ ਗੁਰੂ ਘਰ ਬਣਿਆ ਹੋਇਆ ਸ਼ਿਕਾਰ ਘਾਟ, ਉਸ ਜਗ੍ਹਾ ਤੇ ਮੂਲਾ ਖੱਤਰੀ ਜਿਹੜਾ ਖਰਗੋਸ਼ ਦੀ ਜੂਨੀ ਵਿੱਚ ਪਿਆ ਹੋਇਆ ਸੀਗਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੀਰ ਮਾਰ ਕੇ ਮੁਕਤ ਕੀਤਾ ਸੀਗਾ। ਇਹ ਗੁਰੂ ਘਰ ਦੀ ਵਡਿਆਈ ਹੈ ਭਾਈ। ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਆਣ ਕੇ ਜੁੜ ਜਾਂਦਾ ਹੈ, ਗੁਰੂ ਦੀ ਮੱਤ ਨੂੰ ਧਾਰਨ ਕਰ ਲੈਂਦਾ ਹੈ, ਉਹ ਮੁਕਤ ਹੋ ਜਾਂਦਾ ਹੈ। ਜਿਹੜਾ ਗੁਰੂ ਘਰ ਆਣ ਕੇ ਮੱਥਾ ਲਾ ਲੈਂਦਾ, ਉਸ ਦਾ ਮੱਥਾ ਭੰਨਿਆ ਜਾਂਦਾ ਹੈ। ਜਿੰਨੇ ਜਿੰਨੇ ਵੀ ਗੁਰੂ ਘਰ ਦੇ ਨਾਲ ਮੱਥਾ ਲਾਇਆ, ਮੱਥਾ ਭੰਨਿਆ ਗਿਆ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਦੇ ਚਰਨ ਫੜ ਲਏ, ਉਹ ਮੁਕਤੀ ਨੂੰ ਪ੍ਰਾਪਤ ਹੋ ਗਏ। ਸਤਿਗੁਰੂ ਜੀ ਕਿਰਪਾ ਕਰਨ, ਵਿਛੜੀ ਰੂਹ ਨੂੰ ਆਪਣੇ ਚਰਨ ਕਮਲਾਂ ਪਾਸ ਨਿਵਾਸ ਬਖਸ਼ਿਸ਼ ਕਰਨ। ਪਰਿਵਾਰ, ਸਾਕ ਸੰਬੰਧੀ, ਰਿਸ਼ਤੇਦਾਰ, ਭੈਣਾਂ ਭਰਾਵਾਂ ਨੂੰ ਭਾਣਾ ਮੰਨਣ ਦੀ ਬਲ ਬੁੱਧੀ ਸਤਿਗੁਰੂ ਜੀ ਬਖਸ਼ਿਸ਼ ਕਰਨ। ਸੋ ਗੁਰਮੁਖ ਪਿਆਰਿਓ, ਆਓ ਕੀਰਤਨ ਨਾਲ ਜੁੜੀਏ। 12:20 ਤੇ ਆਪਾਂ ਆਨੰਦ ਸਾਹਿਬ ਦਾ ਜਾਪ ਕਰਾਂਗੇ, ਉਸ ਤੋਂ ਬਾਅਦ ਵਿੱਚ ਅਰਦਾਸ ਬੇਨਤੀ ਹੋਵੇਗੀ। ਆਓ ਇਲਾਹੀ ਗੁਰਬਾਣੀ ਦਾ ਕੀਰਤਨ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ।